ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਗੋਭੀ ਦੀ ਸਬਜ਼ੀ ਕਿੱਦਾਂ ਬਣਦੀ ਆ। ਸਭ ਤੋਂ ਪਹਿਲਾਂ ਚੰਗੀ ਤਰ੍ਹਾਂ ਗੋਭੀ ਨੂੰ ਧੋ ਕੇ ਫਿਰ ਉਸ ਨੂੰ ਛੋਟੇ ਛੋਟੇ ਟੁਕੜਿਆਂ 'ਚ ਕੱਟ ਲੈਣਾ। ਫਿਰ ਇੱਕ ਬਰਤਨ ਪਾਣੀ ਦਾ ਭਰ ਕੇ ਲੂਣ ਪਾ ਕੇ ਇਸ ਨੂੰ ਉਨੇ ਦੇਰ ਉਬਾਲਣਾ ਜਿੰਨੇ ਚਿਰ ਇਹਦੇ ਵਿੱਚ ਜੋ ਜ਼ਹਿਰ ਮਿਲਾਏ ਹੋਏ ਨੇ ਉਹ ਅਲੱਗ ਨਾ ਹੋ ਜਾਣ। ਥੋੜ੍ਹੇ ਜਿਹੇ ਆਲੂ ਵੀ ਤੁਸੀਂ ਕੱਟ ਕੇ ਪਾ ਸਕਦੇ ਹੋ, ਇਹ ਤੁਹਾਡੀ ਮਰਜ਼ੀ ਆ। ਹੁਣ ਦੇਖੋ ਜੀ, ਇਹਦੇ ਪਾਣੀ ਦੇ ਵਿੱਚੋਂ ਕੈਮੀਕਲ ਅਲੱਗ ਹੋ ਗਏ ਆ, ਇਹ ਪਾਣੀ ਯੈਲੋ ਯੈਲੋ ਹੋ ਗਿਆ। ਇਸ ਤੋਂ ਬਾਅਦ ਅਸੀਂ ਪਿਆਜ਼, ਟਮਾਟਰ, ਅਦਰਕ, ਲਸਣ ਨੂੰ ਛਿੱਲ ਕੇ ਫਿਰ ਇਸ ਦਾ ਅਸੀਂ ਇਸ ਨੂੰ ਕਰਸ਼ ਕਰ ਲੈਣਾ ਵਾ। ਤੁਸੀਂ ਚਾਹੋ ਤਾਂ ਹੱਥ ਨਾਲ ਵੀ ਕੱਟ ਸਕਦੇ ਹੋ, ਮੈਂ ਇੱਥੇ ਮਿਕਸੀ ਨਾਲ ਵਰਤ ਰਿਹਾ ਵਾਂ। ਫਿਰ ਇੱਕ ਪੈਨ ਵਿੱਚ ਤੇਲ ਪਾ ਕੇ ਤੜਕਣਾ ਵਾ, ਪਹਿਲਾਂ ਜੀਰਾ, ਫਿਰ ਜਮੈਣ, ਇਹਨੂੰ ਥੋੜ੍ਹਾ ਜਿਹਾ ਬਰਾਊਨ ਹੋਣ ਤੱਕ। ਫਿਰ ਇਸ 'ਚ ਆਪਣਾ ਜੋ ਮਿਕਸਰ ਤਿਆਰ ਸੀ ਉਹਨੂੰ ਵਿੱਚ ਪਾ ਕੇ ਇਸ ਨੂੰ ਤਕਰੀਬਨ ਭੂਰਾ ਹੋਣ ਤੱਕ ਭੁੰਨਣਾ ਵਾ। ਇਸ ਨੂੰ ਤਕਰੀਬਨ ਤਿੰਨ ਚਾਰ ਮਿੰਟ ਲੱਗ ਸਕਦੇ ਆ ਭੁੰਨ ਕੇ ਇਹਨੂੰ ਚੰਗੀ ਤਰ੍ਹਾਂ। ਹੁਣ ਲਓ ਜੀ, ਇਹ ਭੁੰਨਿਆ ਗਿਆ ਵਾ। ਹੁਣ ਇਹਦੇ ਵਿੱਚ ਆਪਾਂ ਕੀ ਕਰਨਾ ਵਾ, ਹਲਦੀ, ਗਰਮ ਮਸਾਲਾ, ਨੂਣ, ਲਾਲ ਮਿਰਚ, ਤੁਸੀਂ ਚਾਹੋ ਤਾਂ ਹਰੀ ਮਿਰਚ ਵੀ ਪਾ ਸਕਦੇ। ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਮਸਾਲੇ ਨੂੰ। ਫਿਰ ਇਸ ਦੇ ਵਿੱਚ ਜੋ ਆਪਾਂ ਗੋਭੀ ਉਬਾਲੀ ਸੀ, ਫਿਰ ਇਸ ਨੂੰ ਮਿਕਸ ਕਰਕੇ ਤਕਰੀਬਨ ਪੰਜ ਤੋਂ ਦਸ ਮਿੰਟ ਰੱਖ ਦਿਆਂਗੇ ਢੱਕਣ ਲਾ ਕੇ। ਤੁਸੀਂ ਚਾਹੋ ਤਾਂ ਥੋੜ੍ਹਾ ਜਿਹਾ ਪਾਣੀ ਐਡ ਕਰ ਸਕਦੇ ਹੋ। ਇਸ ਨਾਲ ਕੀ ਹੋਊਗਾ ਕਿ ਗੋਭੀ ਆਪਣੀ ਥੱਲੇ ਨਹੀਂ। ਲਓ ਜੀ, ਆਪਣੀ ਗੋਭੀ ਬਣ ਕੇ ਤਿਆਰ ਆ। ਹੁਣ ਤੁਸੀਂ ਚਾਹੋ ਤਾਂ ਇਸ ਦੇ ਵਿੱਚ ਘਿਓ ਜਾਂ ਮੈਗੀ ਮਸਾਲਾ ਵੀ ਐਡ ਕਰ ਸਕਦੇ ਹੋ ਥੋੜ੍ਹਾ ਜਿਹਾ। ਇਸ ਨਾਲ ਕੀ ਆ, ਸਵਾਦ ਗੋਭੀ ਦਾ ਹੋਰ ਜ਼ਿਆਦਾ ਵੱਧ ਜਾਊਗਾ। ਮੈਗੀ ਮਸਾਲਾ ਐਡ ਕਰਨ ਤੋਂ ਬਾਅਦ ਤਕਰੀਬਨ ਇਸ ਨੂੰ ਇੱਕ ਦੋ ਮਿੰਟ ਹੋਰ ਭੁੰਨ ਲਓ ਤਾਂ ਜੋ ਮੈਗੀ ਮਸਾਲਾ ਪੂਰੀ ਤਰ੍ਹਾਂ ਹਰ ਇੱਕ ਪੀਸ ਵਿੱਚ ਰਚ ਜਾਵੇ। ਲਓ ਜੀ, ਆਪਣੀ ਗੋਭੀ ਬਣ ਕੇ ਤਿਆਰ ਆ। ਘਰ ਵਿੱਚ ਬੜੇ ਹੀ ਆਸਾਨ ਤਰੀਕੇ ਨਾਲ ਬਿਨਾਂ ਕਿਸੇ ਜ਼ਿਆਦਾ ਮਸਾਲੇ ਤੋਂ ਘਰ ਵਿੱਚ ਤੁਸੀਂ ਇਸ ਨੂੰ ਬਣਾ ਸਕਦੇ ਹੋ। ਇਸ ਵਿੱਚ ਹੁਣ ਤੁਸੀਂ ਚਾਹੋ ਤਾਂ ਧਨੀਆ ਵੀ ਐਡ ਕਰ ਸਕਦੇ ਹੋ, ਇਸ ਦੇ ਨਾਲ ਇਸ ਦਾ ਸਵਾਦ ਹੋਰ ਜ਼ਿਆਦਾ ਵੱਧ ਜਾਏਗਾ। ਇੱਥੇ ਮੈਂ ਵੀ ਇਸ ਦੇ ਵਿੱਚ ਥੋੜ੍ਹਾ ਜਿਹਾ ਧਨੀਆ ਐਡ ਕਰ ਰਿਹਾ, ਤਾਂ ਇਸ ਨਾਲ ਦੇਖਣ ਨੂੰ ਵੀ ਵਧੀਆ ਲੱਗਦੀ ਹੈ ਅਤੇ ਸਵਾਦ ਵੀ ਬੜਾ ਵਧੀਆ ਬਣਦਾ ਵਾ। ਤੁਸੀਂ ਦੇਖ ਸਕਦੇ ਹੋ ਕਿ ਆਪਣੀ ਗੋਭੀ ਪੂਰੀ ਤਰ੍ਹਾਂ ਬੜੀ ਸਵਾਦ, ਬੜੀ ਹੀ ਦੇਖਣ ਨੂੰ ਵਧੀਆ ਲੱਗ ਰਹੀ ਆ। ਇਸ ਦੀ ਰੰਗਤ ਤੋਂ ਹੀ ਪਤਾ ਲੱਗਦਾ ਕਿ ਗੋਭੀ ਬੜੀ ਸਵਾਦ ਬਣੀ ਹੈ। ਇਸ ਨੂੰ ਤੁਸੀਂ ਕਿਸੇ ਤਰੀਕੇ ਨਾਲ ਵੀ ਖਾ ਸਕਦੇ ਹੋ। ਇੱਥੇ ਆਪਾਂ ਪ੍ਰਸ਼ਾਦੇ ਲਏ ਨੇ। ਸੋ ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।